Hello students, this is Gurpreet. Welcome to my YouTube channel D Studies. ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਸੈਸ਼ਨ 2024-25 ਲਈ ਸਕੂਲ ਤੋਂ ਸਕੂਲ ਅਤੇ ਇੰਟਰ ਬੋਰਡ ਮਾਈਗ੍ਰੇਸ਼ਨ ਸ਼ਡਿਊਲ ਦੇ ਰਿਗਾਰਡਿੰਗ, ਠੀਕ ਹੈ ਜੀ। ਤਾਂ ਇਹ ਤੁਹਾਡਾ ਜੋ ਕਿ ਮਾਈਗ੍ਰੇਸ਼ਨ ਸਕੇਜੂਲ ਹੈਗਾ, ਇਸ ਨੂੰ ਆਪਾਂ ਡਿਸਕਸ ਕਰਾਂਗੇ ਪੰਜਾਬ ਸਕੂਲ ਸਿੱਖਿਆ ਬੋਰਡ ਦਾ। ਹਾਂਜੀ, ਤਾਂ ਇਸ ਦੇ ਨਾਲ ਹੀ ਅਗਰ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਇਸ ਦੇ ਨਾਲ ਹੀ ਸ਼ੁਰੂ ਕਰਦੇ ਅੱਜ ਦੀ ਵੀਡੀਓ। ਹਾਂਜੀ, ਸੈਸ਼ਨ 2024-25 ਦੌਰਾਨ 8ਵੀਂ ਤੋਂ 12ਵੀਂ ਸ਼੍ਰੇਣੀਆਂ ਵਿੱਚ ਪੜ੍ਹਦੇ ਵਿਦਿਆਰਥੀਆਂ ਤੋਂ ਸਕੂਲ ਅਤੇ ਵਿਦਿਆਰਥੀਆਂ ਦੀ ਸਕੂਲ ਤੋਂ ਸਕੂਲ ਅਤੇ ਇੰਟਰ ਬੋਰਡ ਮਾਈਗ੍ਰੇਸ਼ਨ ਕਰਨ ਲਈ ਮਿਤੀਆਂ ਦਾ ਸ਼ਡਿਊਲ ਅਤੇ ਫੀਸਾਂ ਹੇਠ ਦਰਸਾਏ ਅਨੁਸਾਰ ਹੈ। ਸਕੂਲ ਤੋਂ ਸਕੂਲ ਮਾਈਗ੍ਰੇਸ਼ਨ ਸੰਬੰਧੀ ਜੋ ਸਕੇਜੂਲ ਆ, ਉਹ ਦੇਖ ਲਓ ਤੁਸੀਂ। ਹਾਂਜੀ, ਮਿਤੀ, ਫੀਸ ਤੇ ਵਿਸ਼ੇਸ਼ ਕਥਨ। ਹਾਂਜੀ, ਵਿਦਿਆਰਥੀਆਂ ਨੂੰ ਰਜਿਸਟਰ ਕਰਨ ਉਪਰੰਤ ਮਿਤੀ 29/11/2024 ਤੱਕ ਜੋ ਕਿ ਇਸ ਦੀ ਫੀਸ 1000 ਰੁਪਏ ਆ ਆਨਲਾਈਨ ਪ੍ਰਕਿਰਿਆ ਰਾਹੀਂ, ਠੀਕ ਹੈ ਜੀ। ਇਹ ਆਨਲਾਈਨ ਜੋ ਕਿ ਪ੍ਰੋਸੈਸ ਹੈਗਾ ਸਾਰਾ। ਨੈਕਸਟ ਹੈਗਾ ਮਿਤੀ 30/11/2024 ਤੋਂ 31/12/2024 ਤੱਕ, ਤਾਂ ਇਸ ਦੀ ਜੋ ਫੀਸ ਆ ਉਹ 2000 ਰੁਪਏ ਆ। ਇਹ ਵੀ ਜੋ ਕਿ ਆਨਲਾਈਨ ਪ੍ਰੋਸੈਸ ਹੈਗਾ ਇਸ ਦਾ ਫੀਸ ਭਰਨ ਦਾ, ਠੀਕ ਹੈ ਜੀ। ਸਕੂਲ ਦੀ ਸੁਵਿਧਾ ਲਈ ਆਨਲਾਈਨ ਸਕੂਲ ਤੋਂ ਸਕੂਲ ਮਾਈਗ੍ਰੇਸ਼ਨ ਕਰਨ ਦੀ ਵਿਧੀ ਹੇਠ ਲਿਖੇ ਅਨੁਸਾਰ ਹੈ। ਹਾਂਜੀ, ਮਾਈਗ੍ਰੇਸ਼ਨ ਦੀ ਵਿਧੀ ਕਿਸ ਤਰ੍ਹਾਂ ਦੀ ਆਪਾਂ ਦੇਖ ਲੈਂਦੇ ਹੈਗੇ। ਨਿਊ ਸਕੂਲ ਪ੍ਰੋਸੈਸ: ਵਿਦਿਆਰਥੀ ਨੇ ਮਾਈਗ੍ਰੇਟ ਹੋ ਕੇ ਜਿਸ ਨਵੇਂ ਸਕੂਲ ਵਿੱਚ ਜਾਣਾ ਹੈ, ਉਹ ਉਸ ਨਵੇਂ ਸਕੂਲ ਨੂੰ ਇੱਕ ਐਪਲੀਕੇਸ਼ਨ ਦੇਵੇਗਾ। ਨਵਾਂ ਸਕੂਲ ਆਪਣੇ ਸਕੂਲ ਲੌਗਇਨ ਕਰਨ ਉਪਰੰਤ ਸਕੂਲ ਮਾਈਗ੍ਰੇਸ਼ਨ ਮੈਨਿਊ ਵਿੱਚ ਅਪਲਾਈ ਫॉर ਮਾਈਗ੍ਰੇਸ਼ਨ ਲਿੰਕ ਤੇ ਕਲਿੱਕ ਕਰੇਗਾ। ਇਸ ਲਿੰਕ ਵਿੱਚ student unique ID, registration, Aadhaar number, mobile number ਆਦਿ ਵਿੱਚ ਕੋਈ ਆਪਸ਼ਨ ਸਿਲੈਕਟ ਕਰਕੇ ਉਸ ਨੂੰ ਭਰ ਕੇ ਸਰਚ ਬਟਨ ਤੇ ਕਲਿੱਕ ਕਰੇਗਾ। ਇਸ ਉਪਰੰਤ ਵਿਦਿਆਰਥੀ ਦੀ ਸਾਰੀ ਡਿਟੇਲ ਸਕਰੀਨ ਤੇ ਸ਼ੋਅ ਹੋ ਜਾਵੇਗੀ। ਉਸ ਦੀ ਰਜਿਸਟ੍ਰੇਸ਼ਨ ਫੀਸ ਦਾ ਸਟੇਟਸ ਨਵੇਂ ਸਕੂਲ ਵੱਲੋਂ ਚੈੱਕ ਕਰਨ ਉਪਰੰਤ ਚੂਜ਼ ਐਕਸ਼ਨ ਆਪਸ਼ਨ ਵਿੱਚ ਮਾਈਗ੍ਰੇਟ ਬਟਨ ਤੇ ਕਲਿੱਕ ਕੀਤਾ ਜਾਵੇ। ਜੇਕਰ ਰਜਿਸਟ੍ਰੇਸ਼ਨ ਫੀਸ ਸਟੇਟਸ ਪੇਡ ਹੈ ਤਾਂ ਹੀ ਮਾਈਗ੍ਰੇਸ਼ਨ ਦੀ ਆਪਸ਼ਨ ਖੁੱਲ੍ਹੇਗੀ। ਰਜਿਸਟ੍ਰੇਸ਼ਨ ਫੀਸ ਪੈਂਡਿੰਗ ਅਨਪੇਡ ਹੋਣ ਦੀ ਸੂਰਤ ਵਿੱਚ ਵਿਦਿਆਰਥੀ ਦੀ ਮਾਈਗ੍ਰੇਸ਼ਨ ਨਹੀਂ ਹੋ ਸਕੇਗੀ, ਠੀਕ ਹੈ ਜੀ। ਇਸ ਲਈ ਫੀਸ ਭਰਨੀ ਜ਼ਰੂਰੀ ਹੈਗੀ। ਨੈਕਸਟ, ਮਾਈਗ੍ਰੇਸ਼ਨ ਬਟਨ ਤੇ ਕਲਿੱਕ ਕਰਨ ਤੋਂ ਉਪਰੰਤ ਅਪਲੋਡ ਅ ਕੈਂਡੀਡੇਟ ਐਪਲੀਕੇਸ਼ਨ the option ਵਿੱਚ ਵਿਦਿਆਰਥੀ ਦੀ ਐਪਲੀਕੇਸ਼ਨ ਅਟੈਚ ਕੀਤੀ ਜਾਵੇ, ਜਿਸ ਨਾਲ ਹੀ ਜਾਵੇ। ਨਾਲ ਹੀ ਰੀਜ਼ਨ ਆਫ ਮਾਈਗ੍ਰੇਸ਼ਨ ਆਪਸ਼ਨ ਵਿੱਚ ਰੀਜ਼ਨ ਭਰਨ ਉਪਰੰਤ ਅਪਲਾਈ ਮਾਈਗ੍ਰੇਸ਼ਨ ਤੇ ਕਲਿੱਕ ਕੀਤਾ ਜਾਵੇ। ਨੈਕਸਟ, ਸਕੂਲ ਮਾਈਗ੍ਰੇਸ਼ਨ ਮੈਨਿਊ ਵਿੱਚ ਸਕੂਲ ਵੱਲੋਂ ਮਾਈਗ੍ਰੇਸ਼ਨ ਵਾਸਤੇ ਅਪਲਾਈ ਕੀਤੇ ਵਿਦਿਆਰਥੀਆਂ ਦੀ ਸੂਚੀ ਅਪਲਾਈਡ ਲਿਸਟ ਆਪਸ਼ਨ ਵਿੱਚ ਵੇਖੀ ਜਾ ਸਕਦੀ ਹੈ। ਜੇਕਰ ਕਿਸੇ ਸਕੂਲ ਵੱਲੋਂ ਗਲਤ ਮਾਈਗ੍ਰੇਸ਼ਨ ਅਪਲਾਈ ਹੋ ਗਿਆ ਹੈ ਤਾਂ ਉਹ ਪਿਛਲੇ ਸਕੂਲ ਦੇ ਅਸੈਪਟ ਕਰਨ ਤੋਂ ਪਹਿਲਾਂ ਅਪਲਾਈਡ ਲਿਸਟ ਅਧੀਨ ਚੂਜ਼ ਸੈਕਸ਼ਨ ਦੇ ਆਪਸ਼ਨ ਵਿੱਚ ਕੈਂਸਲ ਐਪਲੀਕੇਸ਼ਨ ਦੇ ਆਪਸ਼ਨ ਵਿੱਚ ਜਾ ਕੇ ਮਾਈਗ੍ਰੇਸ਼ਨ ਕੈਂਸਲ ਕਰ ਸਕਦੇ ਹਨ। ਠੀਕ ਹੈ ਜੀ। ਨੈਕਸਟ ਹੈ ਪ੍ਰੀਵੀਅਸ ਸਕੂਲ ਪ੍ਰੋਸੈਸ। ਪਿਛਲਾ ਸਕੂਲ ਆਪਣਾ ਲੌਗਇਨ ਕਰਨ ਉਪਰੰਤ ਸਕੂਲ ਮਾਈਗ੍ਰੇਸ਼ਨ ਮੈਨਿਊ ਵਿੱਚ ਰਿਸੀਵਡ ਲਿਸਟ ਤੇ ਕਲਿੱਕ ਕਰਕੇ ਮਾਈਗ੍ਰੇਸ਼ਨ ਲਈ ਅਪਲਾਈ ਕੀਤੇ ਵਿਦਿਆਰਥੀਆਂ ਦੀ ਸੂਚੀ ਵੇਖ ਸਕਦੇ ਹਨ। ਇਸ ਉਪਰੰਤ ਪਿਛਲੇ ਸਕੂਲ ਕੋਲ ਅਸੈਪਟ ਰਿਜੈਕਟ ਬਾਈ ਸਕੂਲ ਦੀ ਆਪਸ਼ਨ ਆਵੇਗੀ। ਜੇਕਰ ਪਿਛਲਾ ਸਕੂਲ ਮਾਈਗ੍ਰੇਸ਼ਨ ਵਾਸਤੇ ਸਹਿਮਤ ਹੁੰਦਾ ਹੈ ਤਾਂ ਅਸੈਪਟ ਤੇ ਕਲਿੱਕ ਕਰਕੇ ਮਾਈਗ੍ਰੇਸ਼ਨ ਲਈ ਸਹਿਮਤੀ ਦੇਵੇਗਾ, ਨਹੀਂ ਤਾਂ ਸਕੂਲ ਵੱਲੋਂ ਰਿਜੈਕਟ ਦੀ ਆਪਸ਼ਨ ਵੀ ਸਿਲੈਕਟ ਕੀਤੀ ਜਾ ਸਕਦੀ ਹੈ। ਠੀਕ ਹੈ ਜੀ। ਤਾਂ ਇਹ ਪ੍ਰੀਵੀਅਸ ਸਕੂਲ ਪ੍ਰੋਸੈਸ ਹੈਗਾ, ਜੋ ਤੁਹਾਡਾ ਪਹਿਲਾਂ ਦਾ ਸਕੂਲ ਹੋਊਗਾ। ਅਸੈਪਟ ਰਿਜੈਕਟ ਦੀ ਆਪਸ਼ਨ ਤੇ ਕਲਿੱਕ ਕਰਨ ਉਪਰੰਤ ਸਿਲੈਕਟ your response ਦੇ ਆਪਸ਼ਨ ਵਿੱਚ ਅਸੈਪਟ ਰਿਜੈਕਟ ਸਿਲੈਕਟ ਕਰਕੇ ਰਿਮਾਰਕਸ ਐਂਟਰ ਕਰਨ ਉਪਰੰਤ ਸਬਮਿਟ ਬਟਨ ਤੇ ਕਲਿੱਕ ਕੀਤਾ ਜਾਵੇ। ਨੈਕਸਟ ਫੀਸ ਪੇਮੈਂਟ ਐਂਡ ਪ੍ਰਿੰਟ। ਠੀਕ ਹੈ ਜੀ। ਪਿਛਲੇ ਸਕੂਲ ਵੱਲੋਂ ਅਸੈਪਟ ਕਰਨ ਤੋਂ ਬਾਅਦ ਨਵੇਂ ਸਕੂਲ ਦੇ ਲੌਗਇਨ ਅਧੀਨ ਸਕੂਲ ਮਾਈਗ੍ਰੇਸ਼ਨ ਮੈਨਿਊ ਦੀ ਅਪਲਾਈਡ ਲਿਸਟ ਆਪਸ਼ਨ ਵਿੱਚ ਪੇ ਫੀ ਦੀ ਆਪਸ਼ਨ ਖੁੱਲ੍ਹ ਜਾਵੇਗੀ। ਇਸ ਆਪਸ਼ਨ ਤੇ ਕਲਿੱਕ ਕਰਕੇ ਸਕੂਲ ਵੱਲੋਂ ਮਾਈਗ੍ਰੇਸ਼ਨ ਦੀ ਬਣਦੀ ਫੀਸ ਦੀ ਔਨਲਾਈਨ ਪੇਮੈਂਟ ਕੀਤੀ ਜਾਵੇ। ਔਨਲਾਈਨ ਪੇਮੈਂਟ ਸਕਸੈਸਫੁਲ ਹੋਣ ਤੋਂ ਬਾਅਦ ਵਿਦਿਆਰਥੀ ਨਵੇਂ ਸਕੂਲ ਵਿੱਚ ਮਾਈਗ੍ਰੇਟ ਹੋ ਜਾਵੇਗਾ ਅਤੇ ਇਸ ਮਾਈਗ੍ਰੇਸ਼ਨ ਸਰਟੀਫਿਕੇਟ ਦਾ ਪ੍ਰਿੰਟ ਨਵੇਂ ਸਕੂਲ ਅਧੀਨ ਅਪਲਾਈਡ ਲਿਸਟ ਵਿੱਚੋਂ ਅਤੇ ਪਿਛਲੇ ਸਕੂਲ ਅਧੀਨ ਰਿਸੀਵਡ ਲਿਸਟ ਵਿੱਚੋਂ ਪ੍ਰਿੰਟ ਆਪਸ਼ਨ ਤੇ ਕਲਿੱਕ ਕਰਕੇ ਪ੍ਰਿੰਟ ਕੀਤਾ ਜਾ ਸਕਦਾ ਹੈ। ਵਿਦਿਆਰਥੀ ਨਵੇਂ ਸਕੂਲ ਵਿੱਚ ਸ਼ਿਫਟ ਹੋ ਜਾਵੇਗਾ ਅਤੇ ਉਸ ਦੇ ਵੇਰਵੇ ਸੰਬੰਧਿਤ ਫਾਰਮ ਅਧੀਨ ਵਿਊ ਇਨਸਰਟਡ ਰਿਕਾਰਡ ਦੀ ਆਪਸ਼ਨ ਵਿੱਚ ਚੈੱਕ ਕੀਤਾ ਜਾ ਸਕਦੇ ਹਨ। ਠੀਕ ਹੈ ਜੀ। ਨੈਕਸਟ ਇਹ ਕੁਝ ਇੰਸਟਰਕਸ਼ਨਸ ਨੇ, ਨੋਟਸ ਨੇ, ਇਹ ਤੁਸੀਂ ਪੜ੍ਹ ਸਕਦੇ ਹੋਗੇ। ਠੀਕ ਹੈ। ਨੈਕਸਟ ਇੰਟਰ ਬੋਰਡ ਦੀ ਜੋ ਕਿ ਮਾਈਗ੍ਰੇਸ਼ਨ ਸੰਬੰਧੀ ਸਕੈਜੂਅਲ ਆ। ਦਾਖਲਾ ਦੀ ਅੰਤਿਮ ਮਿਤੀ ਉਪਰੰਤ ਮਿਤੀ 29/11/2024। ਇਸ ਦੀ ਫੀਸ 3000 ਰੁਪਏ। ਟੀਸੀ ਕਟਵਾਉਣ ਦੇ 15 ਦਿਨਾਂ ਵਿੱਚ ਚੇਅਰਮੈਨ ਜੀ ਦੀ ਪ੍ਰਵਾਨਗੀ ਨਾਲ ਔਨਲਾਈਨ ਜੋ ਕਿ ਇਹ ਪ੍ਰੋਸੈਸ ਹੈਗਾ, ਮਿਤੀ 30/11/2024 ਤੇ 31/12/2024 ਤੱਕ। ਠੀਕ ਹੈ ਜੀ। ਤਾਂ ਇਸ ਦੀ ਜੋ ਫੀਸ ਆ 5000 ਰੁਪਏ ਆ, ਇਹ ਵੀ ਔਨਲਾਈਨ ਪ੍ਰੋਸੈਸ ਹੈ, ਟੀਸੀ ਕਟਵਾਉਣ ਦੇ 15 ਦਿਨਾਂ ਵਿੱਚ। ਠੀਕ ਹੈ ਜੀ। ਤਾਂ ਇਹ ਜੋ ਕਿ ਇਸ ਦੇ ਜੋ ਕਿ ਰੂਲ ਆਗੇ, ਇੰਸਟਰਕਸ਼ਨਸ ਨੇ, ਇਹਨਾਂ ਨੂੰ ਤੁਸੀਂ ਇੱਥੋਂ ਪੜ੍ਹ ਸਕਦੇ ਹੋ ਵੀਡੀਓ ਨੂੰ ਪੌਜ਼ ਕਰਕੇ। ਠੀਕ ਹੈ ਜੀ। ਤਾਂ ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਤਾਂ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਆ ਨੈਕਸਟ ਵੀਡੀਓ ਵਿੱਚ। ਤਦ ਤੱਕ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਲੇਟੈਸਟ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਇਸ ਦੇ ਨਾਲ ਹੀ stay blessed, keep smiling and keep growing. Thank you.